ਇੱਕ ਵਾਰ ਫਿਰ ਤੋਂ ਦਹਿਲ ਉੱਠਿਆ ਹੈ ਪੰਜਾਬ, ਦੋ ਧਿਰਾਂ ਦੇ ਵਿੱਚ ਹੋ ਗਈ ਹੈ ਲੜਾਈ, ਚੱਲ ਗਈਆਂ ਨੇ ਗੋਲੀਆਂ, ਇੱਕ ਨੌਜਵਾਨ ਦੀ ਹੋ ਗਈ ਹੈ ਮੌਤ ਤੇ ਮ੍ਰਿਤਕ ਨੌਜਵਾਨ ਦੱਸਿਆ ਜਾ ਰਿਹਾ ਹੈ ਲੱਖੇ ਸਿਧਾਣੇ ਦਾ ਨਜ਼ਦੀਕੀ। ਜੀ ਹਾਂ, ਇਹ ਖਬਰ ਜ਼ਿਲ੍ਹਾ ਬਠਿੰਡਾ ਦੇ ਕਸਬਾ ਰਾਮਪੁਰਾ ਫੂਲ ਦੇ ਪਿੰਡ ਭਾਈ ਰੂਪਾ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਬੀਤੀ ਅੱਧੀ ਰਾਤ ਨੂੰ ਇੱਕ ਅਜਿਹੀ ਘਟਨਾ ਵਾਪਰ ਗਈ ਹੈ ਜਿਸ ਦੇ ਵਿੱਚ ਦੋ ਧਿਰਾਂ ਦੇ ਵਿਚਕਾਰ ਲੜਾਈ ਹੁੰਦੀ ਹੈ, ਗੋਲੀਆਂ ਚੱਲ ਜਾਂਦੀਆਂ ਨੇ। ਗੋਲੀਬਾਰੀ ਦੇ ਦੌਰਾਨ ਇੱਕ ਨੌਜਵਾਨ ਨੂੰ ਗੋਲੀਆਂ ਲੱਗ ਜਾਂਦੀਆਂ ਨੇ ਤੇ ਉਸ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਦੱਸ ਦਈਏ ਕਿ ਇਹ ਨੌਜਵਾਨ ਲੱਖੇ ਸਿਧਾਣੇ ਦਾ ਨਜ਼ਦੀਕੀ ਦੱਸਿਆ ਜਾ ਰਿਹਾ ਹੈ। ਦੱਸ ਦਈਏ ਕਿ ਜਿਸ ਨੌਜਵਾਨ ਦੀ ਮੌਤ ਹੋਈ ਹੈ, ਉਸ ਦਾ ਨਾਮ ਸੱਤੀ ਭਾਈ ਰੂਪਾ ਦੱਸਿਆ ਜਾ ਰਿਹਾ ਹੈ। ਮਿਲੀ ਜਾਣਕਾਰੀ ਦੇ ਮੁਤਾਬਕ ਬੀਤੀ ਅੱਧੀ ਰਾਤ ਨੂੰ ਸੱਤੀ ਭਾਈ ਰੂਪਾ ਤੇ ਉਸ ਦੇ ਗੁਆਂਢੀ ਗੁਰਤੇਜ ਚੰਦ ਦੇ ਵਿਚਕਾਰ ਕਿਸੇ ਗੱਲ ਨੂੰ ਲੈ ਕੇ ਅਸਹਿਮਤੀ ਹੋਈ, ਜਿਸ ਦੌਰਾਨ ਦੋਨਾਂ ਦੇ ਵਿਚਕਾਰ ਝਗੜਾ ਹੋ ਗਿਆ ਤੇ ਗੋਲੀਬਾਰੀ ਸ਼ੁਰੂ ਹੋ ਗਈ। ਦੱਸ ਦਈਏ ਕਿ ਸੱਤੀ ਭਾਈ ਰੂਪਾ ਨੇ ਉਸ ਦੇ ਘਰ ਤੇ ਪਹਿਲਾਂ ਗੋਲੀਬਾਰੀ ਕੀਤੀ ਤੇ ਉਹਨਾਂ ਨੇ ਵੀ ਅੱਗਿਓਂ ਹਵਾਈ ਫਾਇਰ ਕੀਤੇ। ਇਹਨਾਂ ਗੋਲੀਆਂ ਦੇ ਵਿਚਕਾਰ ਜਿਹੜਾ ਸੱਤੀ ਭਾਈ ਰੂਪਾ ਹੈ, ਉਸ ਨੂੰ ਗੋਲੀਆਂ ਲੱਗ ਗਈਆਂ ਨੇ ਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਦੱਸ ਦਈਏ ਕਿ ਇਸ ਦੀ ਖਬਰ ਪੁਲਿਸ ਨੂੰ ਵੀ ਦਿੱਤੀ ਗਈ, ਪੁਲਿਸ ਵੀ ਮੌਕੇ ਤੇ ਹੀ ਪਹੁੰਚ ਗਈ ਹੈ। ਪੁਲਿਸ ਅਧਿਕਾਰੀ ਨਰਿੰਦਰ ਸਿੰਘ ਦਾ ਕਹਿਣਾ ਹੈ ਕਿ ਸੱਤੀ ਭਾਈ ਰੂਪਾ ਤੇ ਪਹਿਲਾਂ ਵੀ 4 ਤੋਂ 5 ਮੁਕੱਦਮੇ ਦਾਇਰ ਨੇ, ਉਸ ਦੀ ਵੀ ਅਜੇ ਕਾਰਵਾਈ ਚੱਲ ਰਹੀ ਹੈ ਤੇ ਹੁਣ ਇਸ ਲੜਾਈ ਦੇ ਵਿੱਚ ਸੱਤੀ ਭਾਈ ਰੂਪਾ ਦੀ ਮੌਤ ਹੋ ਗਈ ਹੈ ਕਿਉਂਕਿ ਉਸ ਨੂੰ ਗੋਲੀਆਂ ਲੱਗ ਗਈਆਂ ਸਨ। ਦੱਸ ਦਈਏ ਕਿ ਪਹੁੰਚੀ ਹੋਈ ਪੁਲਿਸ ਨੇ ਪਰਿਵਾਰ ਦੇ ਜਿਹੜੇ ਬਿਆਨ ਨੇ ਉਹ ਕਲਮਬੱਧ ਕਰ ਲਏ ਨੇ। ਪੁਲਿਸ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਜਾਂਚ ਪੜਤਾਲ ਕੀਤੀ ਜਾਵੇਗੀ। ਫਿਲਹਾਲ ਦੀ ਘੜੀ ਦੇ ਵਿੱਚ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਅਗਲੇਰੀ ਕਾਰਵਾਈ ਪੁਲਿਸ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਦੱਸ ਦਈਏ ਕਿ ਜਿਸ ਨੌਜਵਾਨ ਦੀ ਮੌਤ ਹੋਈ ਹੈ, ਜਿਸ ਦਾ ਨਾਮ ਸੱਤੀ ਭਾਈ ਰੂਪਾ ਦੱਸਿਆ ਜਾ ਰਿਹਾ ਹੈ, ਇਹ ਲੱਖੇ ਸਿਧਾਣੇ ਦਾ ਨਜ਼ਦੀਕੀ ਹੈ, ਉਸ ਦਾ ਪਰਮ ਮਿੱਤਰ ਵੀ ਹੈ, ਇਹ ਇੱਥੇ ਵਿਅਕਤੀਆਂ ਦਾ ਇਹ ਕਹਿਣਾ ਹੈ। ਦੱਸ ਦਈਏ ਕਿ ਦੋ ਧਿਰਾਂ ਨੂੰ ਲੈ ਕੇ ਜਿਹੜੀ ਇਹ ਅਸਹਿਮਤੀ ਹੋਈ ਹੈ, ਹੋ ਸਕਦਾ ਹੈ ਇਹ ਕੋਈ ਪੈਸੇ ਦਾ ਲੈਣ ਦੇਣ ਹੋਵੇ ਜਾਂ ਕੋਈ ਪੁਰਾਣੀ ਰੰਜਿਸ਼ ਹੋਵੇ ਜਾਂ ਫਿਰ ਕਿਸੇ ਗੱਲ ਨੂੰ ਲੈ ਕੇ ਉਂਝ ਅਸਹਿਮਤੀ ਹੋਈ ਹੋਵੇ। ਇਹ ਅਜੇ ਜਾਂਚ ਦਾ ਵਿਸ਼ਾ ਹੈ। ਫਿਲਹਾਲ ਦੀ ਘੜੀ ਦੇ ਵਿੱਚ ਪੁਲਿਸ ਨੇ ਪਰਿਵਾਰ ਦੇ ਜਿਹੜੇ ਬਿਆਨ ਨੇ ਉਹ ਕਲਮਬੱਧ ਕਰ ਲਏ ਨੇ, ਮੁਕੱਦਮਾ ਦਾਇਰ ਕਰ ਲਿਆ ਤੇ ਇਸ ਦੇ ਬਾਰੇ ਵਿੱਚ ਪੁਲਿਸ ਜਾਂਚ ਪੜਤਾਲ ਕਰ ਰਹੀ ਹੈ। ਦੱਸ ਦਈਏ ਕਿ ਜਿਹੜੇ ਨੌਜਵਾਨ ਨੇ ਅੱਜ ਕੱਲ੍ਹ ਦੇ, ਚਾਹੇ ਉਹ ਛੋਟੀ ਜਿਹੀ ਕਿਸੇ ਗੱਲ ਨੂੰ ਲੈ ਕੇ ਆਪਸ ਦੇ ਵਿੱਚ ਅਸਹਿਮਤ ਹੁੰਦੇ ਨੇ, ਕਿਸੇ ਗੱਲ ਦੇ ਵਿੱਚ ਦੋ ਧਿਰਾਂ ਦੀ ਅਗਰ ਸਹਿਮਤੀ ਨਹੀਂ ਹੁੰਦੀ ਤਾਂ ਬਹੁਤ ਜਲਦ ਹੀ ਗੁੱਸੇ ਦੇ ਵਿੱਚ ਆ ਕੇ ਇੱਥੋਂ ਤੱਕ ਕਿ ਜਾਂ ਤਾਂ ਹਥਿਆਰ ਕੱਢ ਲੈਂਦੇ ਨੇ, ਇੱਕ ਦੂਸਰੇ ਦੀ ਵੱਢ ਟੁੱਕ ਕਰ ਦਿੰਦੇ ਨੇ ਜਾਂ ਫਿਰ ਗੋਲੀਬਾਰੀ ਕਰ ਦਿੰਦੇ ਨੇ, ਜਿਸ ਦੇ ਨਾਲ ਉਹਨਾਂ ਨੂੰ ਖੁਦ ਨੂੰ ਤਾਂ ਨੁਕਸਾਨ ਹੁੰਦਾ ਹੀ ਹੈ, ਨਾਲ ਹੀ ਹੋਰ ਪਰਿਵਾਰਕ ਮੈਂਬਰ ਵੀ ਇਹ ਪ੍ਰਤਾੜਨਾ ਝੱਲਦੇ ਨੇ, ਇੰਨੇ ਵੱਡੇ ਜਿਹੜੇ ਦੁੱਖ ਨੇ ਉਹ ਝੱਲਦੇ ਨੇ, ਉਹਨਾਂ ਦੇ ਲਈ ਵੀ ਮੁਸ਼ਕਲਾਂ ਖੜੀਆਂ ਹੋ ਜਾਂਦੀਆਂ ਨੇ। ਸੋ ਇਹ ਨੌਜਵਾਨਾਂ ਦੇ ਵਿੱਚ, ਜਿਹੜੇ ਅੱਜ ਕੱਲ੍ਹ ਦੇ ਖਾਸ ਤੌਰ ਤੇ ਨੌਜਵਾਨ ਨੇ, ਉਹਨਾਂ ਦੇ ਵਿੱਚ ਜਿਹੜਾ ਇਹ ਗੁੱਸਾ ਲੋੜ ਤੋਂ ਜ਼ਿਆਦਾ ਵੱਧ ਰਿਹਾ ਹੈ। ਛੋਟੀ ਜਿਹੀ ਗੱਲ ਨੂੰ ਇੰਨੀ ਜ਼ਿਆਦਾ ਵਧਾ ਲੈਂਦੇ ਨੇ ਕਿ ਇੱਕ ਦੂਸਰੇ ਨੂੰ ਮਾਰਨ ਵੱਢਣ ਤੱਕ ਜਾਂਦੇ ਨੇ, ਜਿਵੇਂ ਇਸ ਘਟਨਾ ਦੇ ਵਿੱਚ ਹੋਇਆ। ਹੋ ਸਕਦਾ ਕਿਸੇ ਗੱਲ ਨੂੰ ਲੈ ਕੇ ਅਸਹਿਮਤੀ ਹੋਈ ਹੋਵੇ, ਚਾਹੇ ਕੁਝ ਵੀ ਹੋਇਆ ਹੋਵੇ, ਪਰ ਫਿਰ ਵੀ ਇੱਕ ਦੂਸਰੇ ਦੀ ਜਾਨ ਲੈ ਲੈਣਾ ਇਹ ਕਿੱਥੋਂ ਦਾ ਕਾਨੂੰਨ ਹੈ? ਸੋ ਇਸ ਵਕਤ ਜਿਹੜੀ ਇਹ ਘਟਨਾ ਵਾਪਰੀ ਹੈ, ਉਸ ਦੇ ਵਿੱਚ ਸੱਤੀ ਭਾਈ ਰੂਪਾ ਨਾਂ ਦੇ ਨੌਜਵਾਨ ਦੀ ਮੌਤ ਹੋ ਗਈ ਹੈ। ਉਸ ਦੀ ਮ੍ਰਿਤਕ ਦੇਹ ਨੂੰ ਸਿਵਲ ਹਸਪਤਾਲ ਦੀ ਮੋਰਚਰੀ ਦੇ ਵਿੱਚ ਰਖਵਾ ਦਿੱਤਾ ਗਿਆ ਹੈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਬੇਟੇ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਸੋ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ।